ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਬੈਨ ਹੋ ਗਿਆ, ਪ੍ਰਾਈਮ ਮਿਨਿਸਟਰ ਨੇ ਰਿਜ਼ਾਈਨ ਕਰਤਾ, ਹੋਮ ਮਿਨਿਸਟਰ ਨੇ ਰਿਜ਼ਾਈਨ ਕਰਤਾ, ਐਗਰੀਕਲਚਰ ਮਿਨਿਸਟਰ ਨੇ ਰਿਜ਼ਾਈਨ ਕਰਤਾ। ਇਹ ਖਬਰਾਂ ਤੁਸੀਂ ਆਮ ਸੁਣੀਆਂ ਹੋਣਗੀਆਂ, ਪਰ ਇਹ ਸਭ ਕੁਝ ਹੋਇਆ ਕਿਉਂ, ਇਹ ਤੁਹਾਡੇ ਮਨ ਦੇ ਵਿੱਚ ਵੀ ਸਵਾਲ ਉੱਠ ਰਹੇ ਹੋਣਗੇ ਅਤੇ ਹੋਰ ਵੀ ਬਹੁਤ ਨਾਲ ਜੁੜਦੇ ਸਵਾਲ ਨੇ। ਪਰ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਇੱਕ ਵਾਰ ਫਿਰ ਸੋਸ਼ਲ ਮੀਡੀਆ ਨੇ ਸਾਬਤ ਕਰਤਾ ਕਿ ਸੋਸ਼ਲ ਮੀਡੀਆ ਇਸ ਵਕਤ ਬਹੁਤ ਵੱਡੀ ਤਾਕਤ ਬਣਿਆ ਹੋਇਆ ਹੈ। ਗਲੋਬਲ ਪਿੰਡ ਕਿੰਨੇ ਅਸੀਂ ਦੁਨੀਆ ਨੂੰ ਇੱਕ ਕਲਿੱਕ ਦੇ ਨਾਲ ਅਸੀਂ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਜਾ ਸਕਦੇ ਹਾਂ, ਕੁਝ ਵੀ ਦੇਖ ਸਕਦੇ ਹਾਂ, ਕੋਈ ਵੀ ਤਸਵੀਰ ਅਪਲੋਡ ਕਰ ਸਕਦੇ ਹਾਂ। ਇਹ ਬਹੁਤ ਵੱਡੇ ਸਵਾਲ ਜਿਹੜੇ ਹੋਰ ਉੱਭਰਨਗੇ ਕਿ ਸੋਸ਼ਲ ਮੀਡੀਆ ਸੀਮਿਤ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਜਿਹਦੀ ਤਾਕਤ ਨੂੰ ਅਸੀਂ ਸਮਝਣਾ ਕਿੱਦਾਂ ਹੈ। ਹਕੀਕਤ ਦੇ ਵਿੱਚ ਨੇਪਾਲ ਦੇ ਵਿੱਚ ਨੇਪਾਲ ਦਾ ਯੂਥ ਲਗਾਤਾਰ ਕਰਪਸ਼ਨ ਨੂੰ ਲੈ ਕੇ ਸਵਾਲ ਖੜ੍ਹੇ ਕਰ ਰਿਹਾ ਸੀ। ਸੋਸ਼ਲ ਮੀਡੀਆ ਤੇ ਇੱਕ ਮੁਹਿੰਮ ਬਹੁਤ ਤੇਜ਼ੀ ਨਾਲ ਰੁੱਖ ਫੜ ਰਹੀ ਸੀ, ਯਾਨੀ ਕਿ ਮੁਹਿੰਮ ਸੀ। ਉੱਥੋਂ ਦਾ ਯੂਥ ਲਗਾਤਾਰ ਉੱਥੋਂ ਦੇ ਜਿਹੜੇ ਨੇਤਾ ਨੇ, ਉੱਥੋਂ ਦੇ ਕਰਪਟ ਲੀਡਰ ਨੇ ਜਿਹੜੇ ਜਿਹੜੇ ਕਿ ਬਹੁਤ ਰਈਸ ਬਣ ਚੁੱਕੇ ਨੇ, ਉਹਨਾਂ ਦੇ ਬੱਚਿਆਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਸਨ। ਇਹ ਸੋਸ਼ਲ ਮੀਡੀਆ ਤੇ ਤਸਵੀਰਾਂ ਅਪਲੋਡ ਹੋ ਰਹੀਆਂ ਸੀ। ਵਿੱਚ ਇਹ ਕਹਿਣਾ ਸੀ ਇਹ ਬਹੁਤ ਲਗਜ਼ਰੀ ਲਾਈਫ ਜੀ ਰਹੇ ਨੇ ਤੇ ਇੱਥੇ ਅਨਐਮਪਲੋਇਮੈਂਟ ਦੀ ਰੇਸ਼ੋ ਬਹੁਤ ਵੱਡੇ ਪੱਧਰ ਤੇ ਵਧੀ ਹੋਈ ਆ। ਇਹ ਕਿਹਾ ਜਾ ਰਿਹਾ ਸੀ ਕਿ ਇਹ ਐਸ਼ ਕਰ ਰਹੇ ਨੇ ਤੇ ਇੱਥੋਂ ਦੀ ਆਵਾਮ ਭੁੱਖੀ ਮਰ ਰਹੀ ਆ। ਕਰਪਸ਼ਨ ਦੇ ਖਿਲਾਫ ਇੱਕ ਮੁਹਿੰਮ ਸੋਸ਼ਲ ਮੀਡੀਆ ਤੇ ਵਿੱਢੀ ਜਾ ਰਹੀ ਸੀ। ਫਿਰ ਆਉਂਦੀ ਆ ਚਾਰ ਸਤੰਬਰ ਦੀ ਤਾਰੀਖ, ਜਿਸ ਦਿਨ ਨੇਪਾਲ ਦੀ ਸਰਕਾਰ ਨੇ ਛੱਬੀ ਉੱਥੇ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਨੂੰ ਬੈਨ ਕਰ ਦਿੱਤਾ। ਸਰਕਾਰ ਦਾ ਇਹ ਕਹਿਣਾ ਸੀ ਇਹ ਰਜਿਸਟਰ ਨਹੀਂ ਕਰਵਾ ਰਹੇ। ਇਹ ਵੀ ਅਲੱਗ ਹੀ ਸਵਾਲ ਸੀ, ਕਿਉਂਕਿ ਸਰਕਾਰ ਇਹ ਕਹਿ ਰਹੀ ਸੀ ਕਿ ਇਹ ਸਾਰੀ ਜਿੰਨੀਆਂ ਵੀ ਐਪਸ ਨੇ ਇੱਥੇ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਨੇਪਾਲ ਦੇ ਵਿੱਚ ਚੱਲਣਗੀਆਂ, ਇਹਨਾਂ ਨੂੰ ਸਾਡੇ ਕੋਲੋਂ ਰਜਿਸਟਰ ਹੋਣਾ ਹੋਊਗਾ, ਪਰ ਇਹਨਾਂ ਨੇ ਰਜਿਸਟਰ ਨਹੀਂ ਕਰਵਾਇਆ ਸੀ, ਇਸ ਕਰਕੇ ਬੈਨ ਕਰ ਰਹੇ। ਵਿੱਚ ਸੀ ਉਹਨਾਂ ਦੇ ਫੇਸਬੁੱਕ, ਇੰਸਟਾਗ੍ਰਾਮ, ਐਕਸ ਵਰਗੀਆਂ ਐਪਸ। ਇਸ ਤੋਂ ਬਾਅਦ ਅੱਠ ਤਰੀਕ ਨੂੰ ਉੱਥੇ ਪ੍ਰੋਟੈਸਟ ਹੁੰਦਾ ਆ। ਇਹ ਪ੍ਰੋਟੈਸਟ Gen Z ਕਰਕੇ ਹੁੰਦਾ ਆ। ਇਹਨੇ ਦੁਨੀਆ ਨੂੰ ਹਿਲਾ ਦਿੱਤਾ, ਬਹੁਤ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਕਿ ਯੂਥ ਦੇ ਵਿੱਚ ਤਾਕਤ ਅਸਲ 'ਚ ਕਿੰਨੀ ਆ। ਯਾਨੀ ਕਿ ਯੂਥ ਨੇ ਲਗਾਤਾਰ ਫਿਰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਸਾਡੀ ਆਵਾਜ਼ ਦਬਾਉਣ ਦੇ ਲਈ ਇਸ ਸੋਸ਼ਲ ਮੀਡੀਆ ਦੀਆਂ ਐਪਸ ਨੂੰ ਬੰਦ ਕਰ ਰਹੇ ਹੋ, ਸਾਈਟਸ ਨੂੰ ਬੰਦ ਕਰ ਰਹੇ ਹੋ, ਬੰਦ ਹੋਣੀ ਚਾਹੀਦੀ ਸੀ ਕਰਪਸ਼ਨ। ਉੱਥੇ ਪ੍ਰੋਟੈਸਟ ਹੁੰਦਾ ਹੈ। ਕਾਠਮੰਡੂ ਦੇ ਵਿੱਚ ਬਹੁਤ ਵੱਡਾ ਪ੍ਰੋਟੈਸਟ ਹੁੰਦਾ ਹੈ। ਵਿਦਿਆਰਥੀ ਸਕੂਲਾਂ ਤੇ ਕਾਲਜਾਂ ਦੀ ਵਰਦੀ ਦੇ ਵਿੱਚ ਉੱਥੇ ਦੇਖੇ ਜਾਂਦੇ ਨੇ, ਸੜਕਾਂ ਤੇ ਨਿੱਤਰਦੇ ਨੇ, ਉਤਰਦੇ ਨੇ, ਲਗਾਤਾਰ ਇਹ ਮੰਗ ਕਰਦੇ ਨੇ ਕਿ ਸੋਸ਼ਲ ਮੀਡੀਆ ਦੀ ਸਾਈਟਸ ਤੋਂ ਬੈਨ ਹਟਾ ਦਿੱਤਾ ਜਾਵੇ। ਉੱਥੇ ਪੁਲਿਸ ਇਹਨਾਂ ਦੇ ਉੱਪਰ ਪਾਣੀ ਦੀਆਂ ਬੁਛਾਰਾਂ ਸੁੱਟਦੀ ਆ, ਉੱਪਰ ਇਹਨਾਂ ਦੇ ਰਬੜ ਦੀਆਂ ਗੋਲੀਆਂ ਚਲਾਈਆਂ ਜਾਂਦੀਆਂ, ਪਰ ਫਿਰ ਵੀ ਵਿਦਿਆਰਥੀ ਪਿੱਛੇ ਨਹੀਂ ਹਟਦੇ। Gen Z ਲਗਾਤਾਰ ਅੱਗੇ ਨੂੰ ਵਧਦੇ ਨੇ, ਪਾਰਲੀਮੈਂਟ ਦੇ ਵਿੱਚ ਵੀ ਦਾਖਲ ਹੁੰਦੇ ਨੇ। ਇਸ ਤੋਂ ਬਾਅਦ ਉੱਥੇ ਗੋਲੀਬਾਰੀ ਦੇ ਵਿੱਚ ਉੱਨੀ ਜਣਿਆਂ ਦੀ ਮੌਤ ਹੁੰਦੀ ਆ।
ਉੱਨੀਆਂ ਦੇ ਵਿੱਚੋਂ ਸਤਾਰਾਂ ਕਾਠਮੰਡੂ ਦੇ ਵਿੱਚ, ਦੋ ਕਿਤੇ ਹੋਰ। ਇਸ ਤੋਂ ਬਾਅਦ ਹੋਮ ਮਿਨਿਸਟਰ ਦੀ ਖਬਰ ਸਾਹਮਣੇ ਆਉਂਦੀ ਹੈ, ਯਾਨੀ ਕਿ ਨੇਪਾਲ ਦਾ ਹੋਮ ਮਿਨਿਸਟਰ ਅਸਤੀਫਾ ਦੇ ਦਿੰਦਾ। ਉਹਦਾ ਇਹ ਕਹਿਣਾ ਸੀ ਕਿ ਮੈਂ ਉੱਨੀ ਜਣਿਆਂ ਦੀ ਜਿਹੜੀ ਮੌਤ ਹੋਈ ਹੈ, ਇਹਦੇ ਮੱਦੇਨਜ਼ਰ ਅਸਤੀਫਾ ਦੇ ਰਿਹਾ ਹਾਂ। ਯੂ ਐਨ ਦਾ ਬਿਆਨ ਸਾਹਮਣੇ ਆਉਂਦਾ ਹੈ। ਯੂ ਐਨ ਦਾ ਇਹ ਕਹਿਣਾ ਸੀ ਜੇ ਵਿਦਿਆਰਥੀ ਉੱਥੇ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਦੇ ਉੱਪਰ ਪੁਲਿਸ ਦੀ ਇਹ ਕਾਰਵਾਈ ਨਹੀਂ ਬਣਦੀ ਸੀ, ਇਹ ਗੈਰ ਮਨੁੱਖੀ ਹੈ, ਯਾਨੀ ਕਿ ਇਹ ਹਿਊਮੈਨੀਟੇਰੀਅਨਸ ਲਾਅ ਦੀ ਉਲੰਘਣਾ ਹੈ। ਇਸ ਤੋਂ ਬਾਅਦ ਵੱਖ-ਵੱਖ ਮੁਲਕਾਂ ਦੇ ਬਿਆਨ ਸਾਹਮਣੇ ਆਉਂਦੇ ਆ। ਭਾਰਤ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਜਿਹੜੇ ਭਾਰਤੀ ਨੇਪਾਲ ਦੇ ਵਿੱਚ ਰਹਿ ਰਹੇ ਸੀ ਉਹਨਾਂ ਨੂੰ ਹਦਾਇਤ ਦਿੱਤੀ ਜਾਂਦੀ ਹੈ ਕਿ ਤੁਸੀਂ ਘਰਾਂ ਦੇ ਵਿੱਚ ਰਹੋ, ਘਰਾਂ ਤੋਂ ਬਾਹਰ ਨਾ ਆਇਓ। ਇਸ ਸਭ ਦੇ ਵਿਚਾਲੇ ਸੋਸ਼ਲ ਮੀਡੀਆ ਤੇ ਇੱਕ ਤੇਜ਼ੀ ਦੇ ਨਾਲ ਹੋਰ ਖਬਰ ਫੈਲਦੀ ਆ। ਇਹ ਚਰਚਾ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਛਿੜਦੀ ਆ, ਯਾਨੀ ਕਿ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਚਰਚਾ ਛਿੜਦੀ ਆ, ਕੇ ਪੀ ਸ਼ਰਮਾ ਓਪੀ, ਉੱਥੋਂ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਉਹਨਾਂ ਦੇ ਕਰਕੇ ਵਿਦਿਆਰਥੀਆਂ ਦੀ ਮੌਤ ਹੋਈ। ਇਹ ਲਗਾਤਾਰ ਮੰਗ ਨੇ ਬਹੁਤ ਤੇਜ਼ੀ ਨਾਲ ਰੁਖ ਫੜਿਆ। ਲਗਾਤਾਰ ਅੱਠ ਤਰੀਕ ਨੂੰ ਪ੍ਰੋਟੈਸਟ ਜਾਰੀ ਸੀ। ਸ਼ਾਮ ਦੇ ਵਕਤ ਅੱਠ ਤਰੀਕ ਨੂੰ ਇਹ ਖਬਰ ਆਉਂਦੀ ਆ, ਜਿਹੜੀਆਂ ਛੱਬੀ ਐਪਸ ਦੇ ਉੱਪਰ ਨੇਪਾਲ ਨੇ ਬੈਨ ਲਗਾਇਆ ਸੀ, ਇਹ ਬੈਨ ਹਟਾ ਦਿੱਤਾ ਗਿਆ ਹੈ। ਪਰ ਪ੍ਰਾਈਮ ਮਿਨਿਸਟਰ ਦੇ ਅਸਤੀਫੇ ਦੀ ਮੰਗ ਨੇ ਲਗਾਤਾਰ ਜ਼ੋਰ ਫੜਿਆ ਹੋਇਆ ਸੀ। ਨਤੀਜਾ ਇਹ ਨਿਕਲਿਆ, ਯਾਨੀ ਕਿ ਨੇਪਾਲ ਦੇ ਪ੍ਰਾਈਮ ਮਿਨਿਸਟਰ ਨੇ ਹੁਣ ਅਸਤੀਫਾ ਦੇ ਦਿੱਤਾ ਹੈ। ਉੱਥੋਂ ਦੇ ਪ੍ਰੈਜ਼ੀਡੈਂਟ ਯਾਨੀ ਕਿ ਰਾਸ਼ਟਰਪਤੀ ਦਾ ਇਹ ਕਹਿਣਾ ਹੈ ਕਿ ਉਦੋਂ ਤੱਕ ਤੁਸੀਂ ਆਪਣਾ ਦਫ਼ਤਰ ਸੰਭਾਲੋ ਜਦੋਂ ਤੱਕ ਅਗਲੀ ਸਰਕਾਰ ਨਹੀਂ ਚੁਣੀ ਜਾਂਦੀ। ਅਤੇ ਅਸਤੀਫੇ ਦੀਆਂ ਖਬਰਾਂ ਆਉਣ ਤੋਂ ਬਾਅਦ ਲੋਕ ਉੱਥੇ ਝੰਡਿਆਂ ਦੇ ਨਾਲ ਜਸ਼ਨ ਮਨਾ ਰਹੇ ਨੇ। ਇੱਥੇ ਤੱਕ ਕਿ ਇੱਕ ਆਦਮੀ ਨੇ ਪਾਰਲੀਮੈਂਟ ਦੇ ਅੰਦਰ ਜਾ ਕੇ ਉੱਥੇ ਦੀ ਕੰਧ ਤੇ ਵੀ ਵਿਨ ਦਾ ਸਲੋਗਨ ਵੀ ਲਿਖ ਦਿੱਤਾ। ਉੱਥੇ ਵਿਦਿਆਰਥੀਆਂ ਵੱਲੋਂ ਲਗਾਤਾਰ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ। ਸੋਸ਼ਲ ਮੀਡੀਆ ਦੇ ਉੱਪਰ ਇਸ ਨੂੰ ਜਿੱਤ ਦੇ ਵਾਂਗ ਦੇਖਿਆ ਜਾ ਰਿਹਾ ਹੈ ਅਤੇ ਨੇਪਾਲ ਦੇ ਵਿੱਚ ਜਿਹੜੀਆਂ ਛੱਬੀ ਉਹ ਬੈਨ ਲੱਗੀਆਂ ਐਪਸ ਸਨ, ਉਹ ਵੀ ਮੁੜ ਬਹਾਲ ਹੋ ਗਈਆਂ ਨੇ। ਉੱਥੋਂ ਦੇ ਪ੍ਰਾਈਮ ਮਿਨਿਸਟਰ ਨੇ ਵੀ ਅਸਤੀਫਾ ਦੇ ਦਿੱਤਾ, ਉੱਥੋਂ ਦੇ ਹੋਮ ਮਿਨਿਸਟਰ ਨੇ ਅਸਤੀਫਾ ਦੇ ਦਿੱਤਾ, ਉੱਥੋਂ ਦੇ ਐਗਰੀਕਲਚਰ ਦੇ ਮਿਨਿਸਟਰ ਨੇ ਅਸਤੀਫਾ ਪਹਿਲਾਂ ਹੀ ਦੇ ਦਿੱਤਾ ਸੀ। ਇੱਕ ਵਾਰ ਫਿਰ ਦੁਨੀਆ ਨੂੰ ਸੋਸ਼ਲ ਮੀਡੀਆ ਦੀ ਤਾਕਤ ਦਾ ਅੰਦਾਜ਼ਾ ਹੋ ਗਿਆ। ਇੱਕ ਵਾਰ ਫਿਰ ਦੁਨੀਆ ਨੂੰ ਯੂਥ ਦੀ ਤਾਕਤ ਦਾ ਅੰਦਾਜ਼ਾ ਹੋ ਗਿਆ, ਕਿਉਂਕਿ ਯੂਥ ਲਗਾਤਾਰ ਉੱਥੋਂ ਦਾ ਇਹ ਕਹਿ ਰਿਹਾ ਸੀ ਕਿ ਸਾਡੀ ਲੜਾਈ ਕਰਪਸ਼ਨ ਦੇ ਖਿਲਾਫ ਆ, ਸਾਨੂੰ ਬੁਰੀ ਜ਼ਿੰਦਗੀ ਦੇ ਵਿੱਚ ਤੱਕ ਕੇ ਆਪ ਇੱਥੋਂ ਦੇ ਲੀਡਰਾਂ ਦੇ ਬੱਚੇ ਰਹੀਸ ਜ਼ਿੰਦਗੀ ਬਤੀਤ ਕਰ ਰਹੇ ਨੇ। ਇਹ ਮੁਹਿੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ।